ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੋਸਾਇਟੀ ਗੜ੍ਹਦੀਵਾਲਾ ਵੱਲੋਂ ਪ੍ਰਧਾਨ ਹਰਪਾਲ ਸਿੰਘ ਭੱਟੀ ਦੀ ਅਗਵਾਈ ਹੇਠ ਪਿਛਲੇ ਤੇਰਾਂ ਦਿਨਾਂ ਤੋਂ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤ ਮਨੁੱਖਾਂ ਦਾ ਮੈਡੀਕਲ ਚੈੱਕਅਪ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਹੇਠ ਅਤੇ ਹੜ੍ਹ ਪੀੜਤ ਪਸ਼ੂਆਂ ਦਾ ਚੈੱਕਅਪ ਡਾਕਟਰ ਗੁਰਸਿਮਰਨਜੀਤ ਸਿੰਘ ਦੀ ਅਗਵਾਈ ਹੇਠ ਲਗਾਤਾਰ ਕੀਤਾ ਜਾ ਰਿਹਾ ਹੈ। ਸੁਸਾਇਟੀ ਵੱਲੋਂ ਸ਼ੁਰੂਆਤੀ ਤੌਰ ਤੇ ਹਲਕਾ ਉੜਮੁੜ ਟਾਂਡਾ ਦੇ ਵੇੜ ਦੇ ਖੇਤਰ ਦੇ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਗਈ। ਇਸ ਤੋਂ ਇਲਾਵਾ ਜ਼ਿਲ੍ਹਾ ਗੁਰਦਾਸਪੁਰ ਦੇ ਪਾਕਿਸਤਾਨ ਬਾਰਡਰ ਨਾਲ ਲੱਗਦੇ ਪਿੰਡਾਂ ਵਿੱਚ ਜਾ ਕੇ ਲਗਾਤਾਰ ਕੈਂਪ ਲਗਾਏ ਜਾ ਰਹੇ ਹਨ, ਜਿਸ ਤਹਿਤ ਪਿੰਡ ਰਾਜਾ ਕਲਾਂ ਦੀ ਗ੍ਰਾਮ ਪੰਚਾਇਤ ਅਤੇ ਯੂਥ ਕਲੱਬ ਦੇ ਸਹਿਯੋਗ ਨਾਲ ਅੱਜ ਰਾਵੀ ਦਰਿਆ ਦੇ ਕੰਢੇ ਤੇ ਮੌਜੂਦ ਹੜ੍ਹ ਪੀੜਤ ਲੋਕਾਂ ਦੀ ਪਿੰਡ ਮਕੌੜਾ ਨੌਸ਼ਹਿਰਾ ਤੇ ਮਲੂਕ ਚੱਕ ਵਿੱਚ ਪਹੁੰਚ ਕੇ ਜਿੱਥੇ ਮਨੁੱਖਾਂ ਦਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ, ਉੱਥੇ ਹੀ ਹੜ੍ਹ ਦੀ ਚਪੇਟ ਦੇ ਵਿੱਚ ਆਏ ਪਸ਼ੂਆਂ ਦਾ ਵੀ ਇਲਾਜ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਮੱਛਰ ਭਜਾਉਣ ਵਾਲੀਆਂ ਕਰੀਮਾਂ, ਮੱਛਰ ਭਜਾਉਣ ਵਾਲੀਆਂ ਕੋਇਲਾਂ, ਮੱਛਰਦਾਨੀਆਂ, ਗੱਦੇ, ਪਾਣੀ, ਬਿਸਕੁਟ, ਬ੍ਰੈਡ, ਬੱਚਿਆਂ ਦੇ ਡਾਈਪਰ, ਸੈਂਟਰੀ ਪੈਡ, ਮੋਮਬੱਤੀਆਂ ਤੋਂ ਇਲਾਵਾ ਹੋਰ ਖਾਣ ਦੀ ਸਮੱਗਰੀ ਭੇਂਟ ਕੀਤੀ ਜਾ ਰਹੀ ਹੈ। ਪ੍ਰਧਾਨ ਹਰਪਾਲ ਸਿੰਘ ਭੱਟੀ ਨੇ ਕਿਹਾ ਕਿ ਸੁਸਾਇਟੀ ਵੱਲੋਂ ਇਹ ਕਾਰਜ ਲਗਾਤਾਰ ਜਾਰੀ ਰਹਿਣਗੇ। ਹੁਣ ਤੱਕ ਸੰਸਥਾ ਵੱਲੋਂ ਸਤਾਰਾਂ ਸੌ ਤੋਂ ਵੱਧ ਮਨੁੱਖਾਂ ਅਤੇ ਤਿੰਨ ਸੌ ਤੋਂ ਵੱਧ ਪਸ਼ੂਆਂ ਦਾ ਚੈੱਕਅਪ ਕੀਤਾ ਜਾ ਚੁੱਕਾ ਹੈ। ਸੁਸਾਇਟੀ ਪ੍ਰਧਾਨ ਹਰਪਾਲ ਸਿੰਘ ਭੱਟੀ ਨੇ ਕਿਹਾ ਕਿ ਇਹ ਸੇਵਾਵਾਂ ਲਗਾਤਾਰ ਜਾਰੀ ਹਨ ਅਤੇ ਜਾਰੀ ਰਹਿਣਗੀਆਂ। ਤੋਂ ਇੱਥੇ ਪਹੁੰਚੇ ਸੀਗੇ ਤਾਂ ਹੁਣ ਵਾਪਸੀ ਕੀਤੀ ਆ। Doctor B R Ambedkar welfare society ਦੇ ਪ੍ਰਧਾਨ ਵੀ ਸਾਡੇ ਕੋਲ ਮੌਜੂਦ ਨੇ, ਗੱਲ ਕਰਾਂਗੇ। ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਦਾ ਵਿਜ਼ਿਟ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ doctor Bhim Rao Ambedkar welfare society ਦੀ ਜਿਹੜੀ ਮੈਡੀਕਲ ਟੀਮ ਆ, ਡਾਕਟਰ ਨਿਰਮਲ ਸਿੰਘ ਦੀ ਅਗਵਾਈ ਵਿੱਚ ਅੱਜ ਫੇਰ ਪਾਕਿਸਤਾਨ ਬਾਰਡਰ ਤੇ ਪਹੁੰਚੀ ਆ, ਜਿੱਥੇ ਪਿੰਡਾਂ ਦਾ ਸਰਵੇ ਕਰਕੇ ਜਿਹੜੀ ਮੈਡੀਸਨ ਦਿੱਤੀ ਗਈ। ਤਾਂ ਅੱਜ ਕੋਸ਼ਿਸ਼ ਕੀਤੀ ਗਈ ਜਿਹੜੇ ਦਰਿਆ ਟੱਪ ਕੇ ਜਿਹੜੇ ਪਿੰਡ ਰਹਿੰਦੇ ਆ ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਪਰ ਪ੍ਰਸ਼ਾਸਨ ਦੀ ਜਿਹੜੇ ਸਮੇਂ ਦੇ ਕਰਕੇ, ਕਿਉਂਕਿ ਅਸੀਂ ਡਿਊਟੀ ਤੋਂ ਬਾਅਦ ਮੂਵ ਕੀਤਾ ਇੱਧਰ, ਉਹਦੇ ਕਰਕੇ ਸਾਨੂੰ ਥੋੜ੍ਹਾ ਟਾਈਮ ਮਿਲਿਆ। ਤਾਂ ਅਸੀਂ ਕੁਛ ਜਿਹੜੇ ਬੰਨ੍ਹ ਦੇ ਉੱਪਰ ਜਿਹੜੇ ਬੰਦੇ ਸੀਗੇ ਉਹਨਾਂ ਨਾਲ ਸੰਪਰਕ ਕਰਕੇ ਦਵਾਈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਇਹ ਮੈਂ ਦੱਸਣਾ ਚਾਹੁੰਦਾ, ਇਹ ਦਰਿਆ ਜਿਹੜਾ ਦੋ ਪਾਸਿਓਂ ਮਾਰ ਪਈ ਹੈ ਇਸੇ ਜਿਹੜੇ ਪਿੰਡਾਂ ਨੂੰ, ਇੱਧਰ ਹੋਰ ਜਿਹੜਾ ਜੰਮੂ ਕਸ਼ਮੀਰ ਤੋਂ ਪੈਂਦਾ ਤੇ ਇਹ ਰਾਵੀ ਦਰਿਆ ਸਿੱਧਾ ਪੈਂਦਾ, ਦੋਨਾਂ ਦੀ ਜਿਹੜਾ ਲੈਵਲ ਘੱਟੋ ਘੱਟ ਪੰਦਰਾਂ ਫੁੱਟ ਉੱਚਾ ਪਾਣੀ ਦਾ ਫਲੋ ਜਾਣ ਕਰਕੇ ਇੱਧਰ ਫਲੱਡ ਆਇਆ। ਸਾਡੀ ਟੀਮ ਵੱਲੋਂ ਅੱਗੇ ਤੋਂ ਹੋਰ ਕੋਸ਼ਿਸ਼ ਕੀਤੀ ਜਾਏਗੀ ਕਿ ਜਿਹੜਾ ਇੱਧਰਲੇ ਏਰੀਆ 'ਚ ਜ਼ਿਆਦਾ ਲੋੜ ਹੈਗੀ ਆ ਮੈਡੀਕਲ ਸਹੂਲਤਾਂ ਦੀ, ਇਹ ਕੋਸ਼ਿਸ਼ ਕੀਤੀ ਜਾਵੇ ਕਿ ਅੱਗੇ ਤੋਂ ਹੋਰ ਜ਼ਿਆਦਾ ਕੀਤਾ ਜਾਏ। ਇਸ ਤੋਂ ਬਾਅਦ ਅਸੀਂ ਪੰਜ ਸੱਤ ਪਿੰਡ ਹੋਰ ਜਿਹੜੇ ਹੈਗੇ ਆ ਉਹ ਕਵਰ ਕਰਦੇ ਹੈਗੇ ਆ, ਤੇ ਬਾਕੀ ਉਹਨਾਂ ਦੀ ਉਮੀਦ ਆ ਕਿ ਉੱਥੇ ਪਹੁੰਚੀਏ ਕੀਤਾ ਜਾਵੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Aapna Punjab ਚੌਵੀ, ਮੈਂ ਹਰਜਿੰਦਰ ਦੀਪਕ। ਅੱਜ ਅਸੀਂ ਅ, ਪਹੁੰਚੇ ਹਾਂ doctor B R Ambedkar welfare society Garhdiwala ਵੱਲੋਂ ਜੋ ਮੁਹਿੰਮ ਵਿੱਢੀ ਗਈ ਹੈ ਅ, ਹੜ੍ਹ ਪੀੜਤਾਂ ਲਈ ਔਰ ਮ, ਦਵਾਈਆਂ ਜਿਹੜੀਆਂ ਹੈ, ਮਨੁੱਖੀ ਦਵਾਈਆਂ ਦਿੱਤੀਆਂ ਜਾ ਰਹੀਆਂ, ਉਹਦੇ ਨਾਲ ਹੀ ਇਹ ਜੋ ਵੈਟਰਨਰੀ ਡਾਕਟਰ ਆ ਉਹ ਵੀ ਸਾਡੇ ਤੋਂ ਮੌਜੂਦ ਨੇ। ਉਹ ਆਪਣੇ ਵੈਟਰਨਰੀ ਜੋ ਆਪਣੇ ਪਸ਼ੂਆਂ ਦੀਆਂ ਦਵਾਈਆਂ ਉਹ ਦਿੰਦੇ ਨੇ ਤੇ ਡਾਕਟਰ ਅ, ਨਿਰਮਲ ਜੀ ਜੋ ਕਿ ਮਨੁੱਖੀ ਦਵਾਈਆਂ ਦੇਣ ਦੇ ਵਿੱਚ ਸਾਡੀ ਮਦਦ ਕਰ ਰਹੇ ਨੇ, ਨਾਲ ਆਪਣੇ ਮੈਡਮ ਰਜਨੀ ਜੀ ਵੀ ਨੇ ਤੇ ਇਸ ਤੋਂ ਇਲਾਵਾ ਨਾਲ ਹੋਰ ਵੀ ਲੋੜੀਂਦੀਆਂ ਵਸਤਾਂ ਜਿਹੜੀਆਂ ਆ ਉਹ ਸੁਸਾਇਟੀ ਵੱਲੋਂ ਪਿੰਡ-ਪਿੰਡ ਪਹੁੰਚਾਈਆਂ ਜਾ ਰਹੀਆਂ। ਸੋ ਅੱਜ ਖੜੇ ਹਾਂ ਅਸੀਂ ਅ, ਰਾਵੀ ਦਰਿਆ ਦੇ ਕਿਨਾਰੇ ਦੇ ਉੱਤੇ ਤੇ ਜਿੱਥੇ ਜਾਣ ਦੀ ਕੋਸ਼ਿਸ਼ ਕੀਤੀ ਔਰ ਅ, ਜੋ ਇੱਥੇ ਅ, ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਸਾਨੂੰ ਕਿਤੇ ਅੱਗੇ ਜਾਣ ਦਾ ਮੌਕਾ ਮਿਲੇ ਤਾਂ ਅਸੀਂ ਅ, ਜਿਹੜੀਆਂ ਇਹ ਸੇਵਾਵਾਂ ਆ ਜੋ ਇਸ ਵੇਲੇ ਇਸ ਕਿਨਾਰੇ ਤੋਂ ਪਾਰ ਬੈਠੇ ਹੋਏ ਨੇ ਤੇ ਉਹਨਾਂ ਤੱਕ ਪਹੁੰਚਾ ਸਕੀਏ। ਸੋ ਕੋਸ਼ਿਸ਼ ਕਰਾਂਗੇ ਤੇ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਬਣੇ ਰਹੋ ਸਾਡੇ ਨਾਲ। ਵੀ ਦਰਿਆ ਦੇ ਤਕਰੀਬਨ ਅ, ਕਰੀਬ ਪੈਂਦਾ ਹੈ, ਜਿਸ ਕਰਕੇ ਇੱਥੇ ਦੇ ਆਲੇ ਦੁਆਲੇ ਦੇ ਪਿੰਡ ਜਿਹੜੇ ਆ ਉਹ ਅ, ਆਪਣੇ ਜੋ ਹੜ੍ਹ ਨੇ ਉਹਨਾਂ ਦੀ ਮਾਰ ਦੇ ਹੇਠ ਆਏ ਤੇ ਇਹ ਜੋ ਉਪਰਾਲਾ ਕੀਤਾ ਜਾ ਰਿਹਾ ਹੈ ਤੇ doctor B R Ambedkar welfare society ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਸਾਡੇ ਨਾਲ ਮੌਜੂਦ ਨੇ ਤੇ ਜਾਣਾਂਗੇ ਇਹਨਾਂ ਤੋਂ ਕਿ ਕਿਵੇਂ ਦੀਆਂ ਸੇਵਾਵਾਂ ਜੋ ਸੇਵਾਵਾਂ ਆ ਇਹਨਾਂ ਵੱਲੋਂ ਨਿਭਾਈਆਂ ਜਾ ਰਹੀਆਂ, ਇਹਨਾਂ ਦੀ ਟੀਮ ਵੱਲੋਂ ਨਿਭਾਈਆਂ ਜਾ ਰਹੀਆਂ। ਹਾਂਜੀ, ਇਹ ਪ੍ਰਧਾਨ ਜੀ, ਕੀ ਕਹਿਣਾ ਤੁਹਾਡਾ? ਜਿਹੜਾ ਅੱਜ ਦਾ ਦਿਨ ਵੀ ਰਿਹਾ ਉਹ ਵੀ ਤੁਸੀਂ ਕਾਫੀ ਪਿੰਡਾਂ ਦੇ ਵਿੱਚ ਗਏ ਆ, ਪਹਿਲੇ ਦੀ ਤਰ੍ਹਾਂ ਜਾਣੀ ਕਿ ਜੋ ਲਗਾਤਾਰ ਸੇਵਾ ਕਰਦੇ ਆ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਡਾਕਟਰ ਭੀਮ ਰਾਓ ਅੰਬੇਡਕਰ ਸੋਸਾਇਟੀ ਗੜ੍ਹਦੀਵਾਲਾ ਵੱਲੋਂ ਬੀਤੇ ਲਗਭਗ ਦਸ ਦਿਨਾਂ ਤੋਂ ਜਿਹੜਾ ਹੜ੍ਹ ਪੀੜਤਾਂ ਲਈ ਮੈਡੀਕਲ ਕੈਂਪ ਦੀ ਆਰੰਭਤਾ ਕੀਤੀ ਗਈ ਸੀ, ਜਿਸ ਤਹਿਤ ਜਿਹੜਾ ਗੁਰਦਾਸਪੁਰ ਦੇ ਕਾਫੀ ਪਿੰਡ ਆਪਾਂ ਕਰ ਚੁੱਕੇ ਹਾਂ। ਅੱਜ ਜਿਹੜਾ ਰਾਵੀ ਦਰਿਆ ਦੇ ਨਾਲ ਨਾਲ ਪਿੰਡ ਸੀਗੇ ਉਹ ਮੁਕੰਮਲ ਕਰਦੇ ਹੋਏ ਅੱਜ ਅਸੀਂ ਪਿੰਡ ਮਲੂਕ ਚੱਕ ਵਿੱਚ ਪਹੁੰਚੇ ਹਾਂ ਇਸ ਟਾਈਮ, ਜਿੱਥੇ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਹੇਠ ਜਿਹੜੇ ਮੈਡੀਕਲ ਚੈੱਕਅਪ ਕਰਕੇ ਨਾਲ ਜਿਹੜੇ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ। ਇਸ ਤੋਂ ਇਲਾਵਾ ਪਸ਼ੂਆਂ ਦੀਆਂ ਲੋੜ ਅਨੁਸਾਰ ਜਿਹੜੀਆਂ ਦਵਾਈਆਂ ਆ ਉਹ ਵੀ ਦਿੱਤੀਆਂ ਜਾ ਰਹੀਆਂ, ਜੋ ਹੜ੍ਹ ਪੀੜਤਾਂ 'ਚ ਕਈਆਂ ਨੂੰ ਬੁਖਾਰ ਵਗੈਰਾ ਅ, ਪਸ਼ੂਆਂ ਨੂੰ ਜਾਂ ਕਹਿੰਦੇ ਚਿਚੜੀਆਂ ਵਗੈਰਾ ਜ਼ਿਆਦਾ, ਕਿਉਂਕਿ ਬਰਸਾਤੀ ਮ- ਪਾਣੀ ਕਰਕੇ ਖੜ੍ਹੇ ਪਾਣੀ ਨਾਲ ਪ੍ਰੋਬਲਮ ਬਹੁਤ ਆ ਰਹੀ, ਸਕਿਨ ਦੀ ਪ੍ਰੋਬਲਮ ਆ ਰਹੀ ਪਸ਼ੂਆਂ ਨੂੰ, ਉਹ ਵੀ ਅ, ਦੇ ਰਹੇ ਆ ਇਸ ਟਾਈਮ। ਅਤੇ ਮੈਂ ਸਾ- ਇਸ ਜਿਹੜਾ ਅੱਜ ਦਾ ਜਿਹੜਾ ਮੇਨ ਅੱਜ ਜਿਹੜਾ ਮੈਡੀਕਲ ਕੈਂਪ ਦੀ ਔਰਗਨਾਈਜ਼ ਕਰਨ ਵਿੱਚ ਜਿਹੜਾ ਯੂਥ ਕਲੱਬ ਜਿਹੜਾ ਰਾਜਾ ਕਲਾਂ ਅਤੇ ਗ੍ਰਾਮ ਪੰਚਾਇਤ ਰਾਜਾ ਕਲਾਂ ਦਾ ਸਪੈਸ਼ਲ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਅੱਜ ਉਹਨਾਂ ਦੇ ਜੋ ਕੈਂਪ ਲਈ ਔਰਗਨਾਈਜ਼ ਕਰਨ 'ਚ ਜਿਹੜੀ ਮੈਡੀਸਨ ਦਾ ਸਾਰਾ ਸਹਿਯੋਗ ਇਹਨਾਂ ਵੱਲੋਂ ਦਿੱਤਾ ਗਿਆ ਦਿੱਤਾ ਗਿਆ ਅਤੇ ਸਾਡੇ ਨਾਲ ਯੂਥ ਕਲੱਬ ਦੇ ਅੱਜ ਮੈਂਬਰ ਵੀ ਆਏ ਹੋਏ ਆ, ਉਹ ਆਪਣੀ ਅੱਖੀਆਂ ਜੋ ਸੇਵਾ ਕਰ ਰਹੇ ਆ। ਮੈਂ ਇਸ ਗੱਲ ਨੂੰ ਅ, ਇਹਨਾਂ ਨੂੰ ਐਪਰੀਸ਼ੀਏਟ ਕਰੂੰਗਾ ਕਿ ਉਹ ਗਰਾਊਂਡ ਲੈਵਲ 'ਤੇ ਅੱਜ ਸਾਡੇ ਨਾਲ ਆਏ ਆ ਅਤੇ ਉਹਨਾਂ ਨੇ ਖੁਦ ਮੌਕਾ ਵੀ ਦੇਖਿਆ ਅਤੇ ਬਾਕੀਆਂ ਨੂੰ ਵੀ ਮੈਂ ਕ- ਕਹੂੰਗਾ ਕਿ ਜਿਹੜੇ ਜੋ ਸਹਿਯੋਗੀ ਸੱਜਣ ਆ ਸਾਡੇ ਨਾਲ ਵੱਧ ਤੋਂ ਵੱਧ ਆਉਣ, ਤਾਂ ਜੋ ਜਿਹੜਾ ਗਰਾਊਂਡ ਲੈਵਲ 'ਤੇ ਦੇਖ ਸਕਣ ਕਿ ਕਿਸ ਤਰ੍ਹਾਂ ਮਰੀਜ਼ਾਂ ਦੀ ਜਿਹੜੀ ਆ ਨਿਰਵਿਘਨ ਜਿਹੜੀ ਆ ਜਿਹੜੀ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਜਾ ਰਹੀਆਂ। ਅਤੇ ਆਉਣ ਵਾਲੇ ਸਮੇਂ ਵਿੱਚ ਵੀ ਜਿਹੜਾ ਸੰਸਥਾ ਵੱਲੋਂ ਇਸੇ ਤਰ੍ਹਾਂ ਜਿਹੜਾ ਮੈਡੀਕਲ ਕੈਂਪਾਂ ਦਾ ਲਗਾਤਾਰ।
ਚੱਲਦਾ ਰਹੇਗਾ।
ਸੋ ਇਹ ਸਨ ਹਰਪਾਲ ਸਿੰਘ ਭੱਟੀ, ਜਿਨ੍ਹਾਂ ਨੇ ਕਿ ਸਾਨੂੰ ਦੱਸਿਆ ਕਿ ਇਸ ਬਾਰੇ ਕਿ ਜੋ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੁਸਾਇਟੀ ਵੱਲੋਂ ਕੀਤੀਆਂ ਜਾ ਰਹੀਆਂ ਆ, ਤੇ ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਨਜ਼ਰ ਮਾਰ ਕੇ ਕਿ ਇਹਨਾਂ ਦੀ ਟੀਮ ਵੀ ਜਿਹੜੀ ਹੈ ਇਸ ਵੇਲੇ ਕੰਮ ਕਰ ਰਹੀ ਆ ਔਰ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਦੇ ਹੇਠ ਜਿਹੜੀਆਂ ਅ, ਦਵਾਈਆਂ ਆ ਉਹ ਵਿਤਰਿਤ ਕੀਤੀਆਂ ਜਾ ਰਹੀਆਂ ਨੇ।
ਅੱਜ ਵੀ ਅਸੀਂ ਅ, ਗੁਰਦਾਸਪੁਰ ਦੇ ਜਿਹੜੇ ਹੈਗੇ ਬਿਲਕੁਲ ਲਹਿੰਦੇ ਤੋਂ ਜਿਹੜਾ ਹੈਗਾ ਉੱਥੇ ਅ, ਪਿੰਡ ਮਕੌੜਾ ਵਿੱਚ ਆਏ ਹੈਗੇ ਆ। ਉੱਥੇ ਆਪਾਂ ਦੇਖੋ, ਜਿੱਦਾਂ ਤੁਹਾਨੂੰ ਦਿਖਾਈ ਦੇ ਰਿਹਾ ਹੋਵੇ ਕਿ ਇਹ ਸਾਰਾ ਪਿੰਡ ਜਿਹੜਾ ਹੈਗਾ ਪੂਰਾ ਪਾਣੀ ਦੀ ਚਪੇਟ 'ਚ ਹੈਗਾ। ਇਸ ਤੋਂ ਅੱਗੇ ਤਿੰਨ ਕਿਲੋਮੀਟਰ ਦੂਰ ਜਿਹੜਾ ਹੈਗਾ ਪਿੰਡ ਹੈਗਾ, ਜਿਹਦੇ ਵਿੱਚ ਕੋਈ ਵੀ ਅਜੇ ਤੱਕ ਮੈਡੀਸਿਨ ਦੀ ਸਹੂਲਤ ਜਿਹੜੀ ਹੈਗੀ ਆ ਮੇਰੇ ਖਿਆਲ 'ਚ ਨਹੀਂ ਪੁੱਜੀ ਹੈਗੀ ਆ। ਅਸੀਂ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈਗੀ ਆ ਤੇ ਅੱਗੇ ਸੰਸਾਧਨ ਨਹੀਂ ਹੋਣ ਕਰਕੇ, ਰਿਸੋਰਸਿਸ ਨਹੀਂ ਹੋਣ ਕਰਕੇ ਜਿਹੜਾ ਹੈਗਾ ਅਸੀਂ ਪਹੁੰਚ ਨਹੀਂ ਸਕੇ ਹੈਗੇ। ਬਟ ਅਸੀਂ ਇੱਥੇ ਲੋਕਾਂ ਨੂੰ ਜਿਹੜਾ ਹੈਗਾ ਥੋੜ੍ਹੀ ਦੇਰ ਤੱਕ ਹੁਣ ਮੈਡੀਸਨ ਮੁਹੱਈਆ ਕਰਾ ਦੇਣੀ ਹੈਗੀ ਆ ਤੇ ਬਾਕੀ ਜਾਣਕਾਰੀ ਸਾਡੇ ਭੱਟੀ ਸਾਹਿਬ।
ਹਾਂਜੀ ਪ੍ਰਧਾਨ ਜੀ।
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੋਸਾਇਟੀ ਵੱਲੋਂ ਜੋ ਹੜ੍ਹ ਪੀੜਤਾਂ ਲਈ ਮੈਡੀਕਲ ਕੈਂਪ ਦੀ ਸਹੂਲਤ ਸ਼ੁਰੂ ਕੀਤੀ ਗਈ ਹੈ, ਉਸ ਤਹਿਤ ਅੱਜ ਫਿਰ ਬਾਰਡਰ ਏਰੀਏ ਤੇ ਆਪਾਂ ਪਾਕਿਸਤਾਨ ਬਾਰਡਰ ਏਰੀਏ ਤੇ ਰਾਵੀ ਦਰਿਆ ਦੇ ਬਿਲਕੁਲ ਕਿਨਾਰੇ ਤੇ ਖੜ੍ਹੇ ਆ। ਇੱਥੇ ਮੈਂ ਦੱਸਣਾ ਚਾਹੁੰਦਾ, ਇਹ ਰਾਵੀ ਦਰਿਆ ਇੱਧਰੋਂ ਰਾਵੀ ਦਰਿਆ ਤੇ ਇੱਧਰੋਂ ਉਹਦੇ ਦਰਿਆ ਆਉਂਦਾ ਜੰਮੂ ਕਸ਼ਮੀਰ ਤੋਂ। ਉਹ ਜਦੋਂ ਆਪਸ ਦੋਨੇ ਇੱਥੇ ਆ ਕੇ ਇਕੱਠੇ ਹੁੰਦੇ, ਉਹਦੀ ਟਕਰਾਅ ਨਾਲ ਪਾਣੀ ਦਾ ਘੱਟੋ ਘੱਟ ਪੰਦਰਾਂ ਫੁੱਟ ਉੱਚਾ ਛਾਲ ਨਾਲ ਜਿਹੜਾ ਨੀਵੇਂ ਏਰੀਏ 'ਚ ਪਾਣੀ ਸਾਰਾ ਗਿਆ ਹੈਗਾ। ਅਫੈਕਟਡ ਏਰੀਆ ਇੱਥੋਂ ਜਿਹੜੇ ਪਿੰਡ ਅੱਗੇ ਬਹੁਤ ਜ਼ਿਆਦਾ ਅਫੈਕਟਡ ਆ, ਬੇੜੀ ਰਾਹੀਂ ਜਾ ਕੇ ਵੀ ਉੱਥੇ ਅੱਗੇ ਯਾਨੀ ਕਿ ਦੋ ਦੋ ਫੁੱਟ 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 ਤੱਕ ਗਾਰ ਪੈਂਦੀ ਹੈ, ਬਹੁਤ ਜਾਣਾ ਔਖਾ ਆ। ਤੇ ਸਾਡੀ ਬੜੇ ਮੁਸ਼ਕਲ ਨਾਲ ਟੀਮ ਇੱਥੇ ਜਿਹੜੀ ਆ ਬੇੜੀਆਂ ਦਾ ਬੰਦੋਬਸਤ ਕਰਨ ਲਈ ਕਿਹਾ ਗਿਆ, ਪਰ ਸਾਨੂੰ ਸਿਰਫ ਥੋੜ੍ਹਾ ਟਾਈਮ ਮਿਲਣ ਕਰਕੇ ਅਸੀਂ ਇੱਕ ਇੱਕ ਰਾਊਂਡ ਲਾ ਸਕੇ ਹਾਂ ਉੱਧਰਲੇ ਪਿੰਡਾਂ ਦੇ ਲੋਕਾਂ ਨੂੰ ਮੈਡੀਸਨ ਮੁਹੱਈਆ ਕਰਾਉਣ ਲਈ। ਅਤੇ ਸਾਡੀ ਟੀਮ ਵੱਲੋਂ ਜਿਹੜੇ ਲਗਾਤਾਰ ਆ ਪਿੰਡਾਂ ਦਾ ਨੀਵੇਂ ਏਰੀਏ 'ਚ ਜਿਹੜਾ ਲਗਾਤਾਰ ਜਿਹੜਾ ਚੈੱਕਅਪ ਜਾਰੀ ਆ, ਅਤੇ ਹੁਣ ਸਾਡੀ ਟੀਮ ਨੇ ਜਿੰਨੇ ਕੁ ਪਹਿਲਾਂ ਘਰ ਕੀਤੇ, ਹੁਣ ਅੱਗੇ ਚਾਰ ਪੰਜ ਪਿੰਡਾਂ 'ਚ ਫਿਰ ਮੂਵ ਕਰਨਾ ਹੈਗਾ। ਅਤੇ ਲਗਾਤਾਰ ਜਿਹੜੇ ਮੈਡੀਕਲ ਜਿੱਥੇ ਸਿਹਤ ਵਿਭਾਗਾਂ ਵੱਲੋਂ ਸਾਡੇ ਡਾਕਟਰ ਸਾਹਿਬ ਡਾਕਟਰ ਨਿਰਮਲ ਜੀ ਆ, ਮੈਡੀਕਲ ਅਫਸਰ ਵੀ ਆਏ ਆ, ਨਾਲ ਸਾਡੇ ਮੈਡਮ ਰਜਨੀ ਖੱਤਰੀ ਜੀ ਆਏ ਆ, ਉਹਨਾਂ ਦੀ ਟੀਮ ਪੂਰੀ ਆਈ ਆ, ਸਾਡੀ ਪੂਰੀ ਸਮੂਹ ਜਿਹੜੀ ਸੰਸਥਾ ਦੇ ਮੈਂਬਰ ਆਏ ਆ। ਅਤੇ ਅਸੀਂ ਹੁਣ ਇਸ ਤੋਂ ਇਲਾਵਾ ਅੱਗੇ ਜਿਹੜੇ ਪਿੰਡ ਜਿਹੜੇ ਰਹਿ ਗਏ ਹੈਗੇ ਆ ਪੰਜ ਛੇ ਪਿੰਡ ਬਾਰਡਰ ਏਰੀਏ ਦੇ, ਉਹ ਅੱਜ ਕਰਕੇ ਤੇ ਇਹਨੂੰ ਕੰਮ ਕੰਮ ਮੁਕੰਮਲ ਕਰਨਾ ਹੈਗਾ, ਜਿੱਥੇ ਅਸੀਂ ਸਿਹਤ ਸੇਵਾਵਾਂ ਅੱਜ ਦੇਣੀਆਂ। ਉਹਦੇ ਨਾਲ ਨਾਲ ਵੈਟਰਨਰੀ ਦੀਆਂ ਜੋ ਪਸ਼ੂਆਂ ਦੀਆਂ ਜਿਹੜੀਆਂ ਲੋੜੀਂਦੀਆਂ ਦਵਾਈਆਂ ਹੈਗੀਆਂ, ਉਹ ਵੀ ਅੱਜ ਪ੍ਰੋਵਾਈਡ ਕਰਨੀਆਂ। ਇਸ ਤੋਂ ਇਲਾਵਾ ਜੋ ਰਾਹਤ ਸਮੱਗਰੀ ਜਿਹੜੀ ਖਾਣੇ ਦੀ ਸਮੱਗਰੀ, ਉਹ ਵੀ ਨਾਲ ਲੈ ਕੇ ਆਏ, ਉਹ ਵੀ ਡਿਸਟਰੀਬਿਊਟ ਨਾਲ ਨਾਲ ਕਰ ਰਹੇ ਹਾਂ। ਜੈ ਭੀਮ, ਜੈ ਭਾਰਤ।